ਉਹ ਲਾਹਨਤੀਓ, ਜੇ ਇਹ ਕੰਮ ਹੀ ਕਰਨਾ ਸੀ, ਜਿਹੜੀ ਪੰਜ ਛੇ ਦਿਨ ਹੋ ਗਏ ਤੁਹਾਨੂੰ ਖੇਹ ਉਡਾਉਂਦਿਆਂ ਨੂੰ, ਉਹ ਖੇਹ ਨਹੀਂ ਉਡਾਉਣੀ ਸੀ। ਖੇਹ ਉਡਾ ਕੇ ਇੱਕ ਦੂਜੇ ਦੇ ਸਿਰ 'ਚ ਪਾਈ, ਉਹ ਨਹੀਂ ਪਾਉਣੀ ਸੀ। ਤੇ ਜੇ ਉਹ ਪਾਉਣੀ ਸੀ ਤੇ ਫਿਰ ਆਹ ਕੰਮ ਨਹੀਂ ਕਰਨਾ ਸੀ ਜਿਹੜਾ ਹੁਣ ਕੀਤਾ। ਵਾਕਿਆ ਯਾਰ ਲੋਕਾਂ ਦੀ ਜਿਹੜੀ ਜ਼ਮੀਰ ਆ ਨਾ, ਉਹ ਮਰ ਚੁੱਕੀ ਆ। ਜੇ ਤੁਸੀਂ ਲੜਾਈ ਲੜਨ ਜੋਗੇ ਨਹੀਂ ਤੇ ਪਹਿਲ ਕਦਮੀ ਨਹੀਂ ਕਰਨੀ ਸੀ, ਹਨਾ? ਹੁਣ ਮੈਂ ਕੁੜੀ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਤੇਰੀ ਇੱਜ਼ਤ ਸਹੀ ਹੋ ਗਈ ਆ? ਉਦੋਂ ਤੂੰ ਕਹਿੰਦੀ ਹੈ ਮੁੰਡੇ ਨੇ ਕੋਕ 'ਚ ਗੋਲੀਆਂ ਪਾ ਕੇ ਉਹ ਕਰਤਾ, ਜੇ ਕਰਤਾ, ਹੁਣ ਤੂੰ ਸੱਚੀ ਸਵਿੱਤਰੀ ਹੋ ਗਈ ਆ, ਸੁੱਚੀ ਹੋ ਗਈ ਹੁਣ ਤੂੰ। ਲਾਹਨਤ ਆ ਤੁਹਾਡੇ ਤੇ ਇੱਕ ਵਾਰੀ ਫੇਰ। ਮੈਂ ਤਾਂ ਕਹਿੰਦਾ ਯਾਰ ਮਾਹੌਲ ਹੀ ਇਹੋ ਜਿਹਾ ਚੱਲਣ ਡਿਆ, ਕਿਸੇ ਨਾਲ ਕੋਈ ਖੜੋ ਹੀ ਨਾ, ਹਨਾ? ਨਾ ਹੀ ਕਿਸੇ ਦੀ ਕੋਈ ਗੱਲ ਕਰੋ, ਨਾ ਹੀ ਕਿਸੇ ਨਾਲ ਖੜੋ। ਮਰੀ ਜ਼ਮੀਰ ਵਾਲੇ ਲੋਕ। ਇੱਕ ਵਾਰੀ ਤੁਸੀਂ ਵੀਡੀਓ ਦੇਖੋ ਸਾਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਵਤਾਰ ਸਿੰਘ ਸੰਧੂ ਹੈ ਜੀ ਤੇ ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਸੀ। ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ, ਉਸ ਨੂੰ ਕਲੀਅਰ ਕਰਨ ਦੇ ਲਈ, ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਉਹ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ, ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚੇ ਆ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ
ਅੱਛਾ, ਹੁਣ ਉਹ ਫੇਕ ਹੋ ਗਈਆਂ, ਮਤਲਬ ਤੁਸੀਂ ਝੂਠੇ ਸੀ ਉਦੋਂ, ਜਿਹੜਾ ਤੁਸੀਂ ਪਿੱਟ ਪਿੱਟ ਕੇ ਕਹਿ ਰਹੇ ਸੀ ਸੋਸ਼ਲ ਮੀਡੀਆ ਤੇ, ਮਤਲਬ ਉਦੋਂ ਤੁਸੀਂ ਝੂਠ ਬੋਲ ਰਹੇ ਸੀ, ਹਨਾ?
ਜੇ ਕੋਈ ਸਾਡੇ ਬੱਚਿਆਂ ਦੀ, ਉਹਦੇ ਲਈ ਮੈਂ ਮਾਫੀ ਮੰਗਦਾ ਜੀ। ਤੇ ਪਲੀਜ਼ ਫੇਸਬੁੱਕ ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਵੀਡੀਓਜ਼ ਪਾ ਰਹੇ ਆ, ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ। ਤੇ ਬਾਕੀ ਬੇਟੀ ਦੇ ਨਾਲ ਬੈਠੀ ਆ ਤੇ ਬਾਕੀ ਇਹ ਵੀ ਤੁਹਾਨੂੰ ਦੱਸਾਂਗੇ।
ਹਾਂਜੀ, ਮੇਰਾ ਨਾਮ ਗੁਰਮਨ ਉੱਪਲ ਹੈ ਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੀ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ।